ਪਿੰਡ ਕੰਗ ਦੇ ਵਿੱਚ ਦਿਨ ਦਾੜੇ ਗੁਰਪ੍ਰੀਤਪੁਰ ਵਾਸੀ ਜਿਹੜੀ ਪਿੰਡ ਕੰਗ ਉਹਦਾ ਮਰਡਰ ਹੋਇਆ ਸੀਗਾ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟੇਰ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਪਛਾਣ ਕੀਤੀ ਸੀਗੀ ਜਿਹਦਾ ਨਾਂ ਸੀਗਾ ਗੁਰ ਗੁਰਸ਼ਨਦੀਪ ਸਿੰਘ ਉਰਫ ਕਾਲੂ ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਇਹਦੇ ਘਰ ਆਏ ਸੀਗੇ ਅ ਮਿਤੀ 9 4 25 ਨੂੰ ਪਿੰਡ ਕੰਗ ਦੇ ਵਿੱਚ ਦਿਨ ਦਿਹਾੜੇ ਗੁਰਪ੍ਰੀਤ ਕੋਰ ਵਾਸੀ ਜਿਹੜੀ ਪਿੰਡ ਕੰਗ ਉਹਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਕੋਈ ਉਸ ਟਾਈਮ ਬਲਾਈਂਡ ਮर्डर ਹੋਇਆ ਸੀਗਾ ਕੋਈ ਕਲੂਨੀ ਲੱਗਿਆ ਸੀਗਾ ਇਹਦੇ ਤੇ ਕੰਮ ਕਰਦੇ ਹੋਏ ਡੀਐਸਪੀ ਜਿਹੜੇ ਆਪਣੇ ਗੋਵਿੰਦਵਾਲ ਸਾਹਿਬ ਨੇ ਅਤਲ ਸੋਣੀ ਤੇ ਇਨਸਪੈਕਟਰ ਜਿਹੜੇ ਪ੍ਰਭਜੀਤ ਨੇ ਅੰਡਰ ਸੁਪਰਵਾਈਜ਼ਨ ਆਫ ਜਿਹੜੇ ਐਸਪੀਡੀ ਅਜੇ ਰਾਜ ਸਿੰਘ ਤੇ ਸਬ ਇਨਸਪੈਕਟਰ ਸਾਡੀ ਬਲਜੀਤ ਖੋੜ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟੇ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਪਛਾਣ ਕੀਤੀ ਸੀਗੀ ਜਿਹਦਾ ਨਾਂ ਸੀਗਾ ਗੁਰਸ਼ ਗੁਰਸ਼ਨਦੀਪ ਸਿੰਘ ਉਰਫ ਕਾਲੂ ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਇਹਦੇ ਘਰ ਆਏ ਸੀਗੇ ਲੁੱਟ ਦੀ ਇਰਾਜ਼ ਲੁੱਟਣ ਦੀ ਨiyet ਦੇ ਨਾਲ ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਉਹਦਾ ਮਰਡਰ ਕਰਤਾ ਸੀਗਾ ਤੇ ਇਹਦੇ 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 ਫਰਦਿਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਛਾਣ ਹੋਈ ਹੈ ਗੁਰਸ਼ੰਦੀਪ ਸਿੰਘ ਜਿਹੜਾ ਸੀ ਫੜ ਲਿਆ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਗੋਲਡੀ ਜਿਹੜਾ ਕਿ ਝੰਡਿਆਲਾ ਗਰੂ ਦਾ ਰਹਿਣ ਵਾਲਿਆ ਹੈ ਇਹ ਦੱਸ ਦਈਏ ਕਿ ਵੀ ਜਿਹੜਾ ਲਖਵਿੰਦਰ ਸਿੰਘ ਉਰਫ ਗੋਲੜੀ ਹੈ ਇਹ ਮਿਤੀ 16 4 25 ਨੂੰ ਥਾਣੇ ਵੈਰੋਵਾਲ ਦੇ ਵਿੱਚ ਲੁੱਟ ਦੀ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗੋਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਹੈ ਪਛਾਣ ਹੋ ਗਈ ਹੈ ਉਹਦਾ ਨਾਂ ਹਜੇ ਤੁਹਾਨੂੰ ਦੱਸ ਨਹੀਂ ਸਕਦੇ ਗੋਪਨੀਯਤਾ ਰੱਖਦੇ ਹੋਏ ਤੇ ਤਿੰਨ ਦੋਸ਼ੀ ਜਿਹੜੇ ਸੀਗੇ ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਟਰ ਕੇਸ ਸੀਗਾ ਇਹ ਸੋਲਵ ਹੋ ਗਿਆ ਹੈ